ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਲੋਕ ਵਿਦੇਸ਼ਾਂ ਦਾ ਰੁਖ ਕਰਦੇ ਨੇ, ਵਿਦੇਸ਼ ਜਾ ਕੇ ਕਿਸੇ ਵੀ ਤਰੀਕੇ ਦੇ ਨਾਲ ਸਥਾਪਿਤ ਹੋਣਾ ਚਾਹੁੰਦੇ ਨੇ। ਕਈ ਵਾਰ ਪਰਿਵਾਰਾਂ ਦੇ ਪਰਿਵਾਰ ਬਾਹਰ ਨੂੰ ਤੁਰ ਪੈਂਦੇ ਨੇ, Dunky ਵਾਲਾ ਰਸਤਾ ਅਪਣਾ ਲੈਂਦੇ ਨੇ ਤੇ ਫਿਰ ਜੋ ਕੁਝ ਉਹਨਾਂ ਦੇ ਨਾਲ ਵਾਪਰਦਾ ਹੈ, ਉਹਨਾਂ ਦੀ ਜਦੋਂ ਜ਼ੁਬਾਨੀ ਸੁਣਦੇ ਆ ਤਾਂ ਰੂਹ ਕੰਬ ਜਾਂਦੀ ਹੈ। ਪਰ ਕਈ ਅਜਿਹੇ ਪਰਿਵਾਰ ਨੇ ਜਿਹੜੇ ਆਪਣੀ ਜਾਨ ਨੂੰ ਜ਼ੋਖਿਮ ਦੇ ਵਿੱਚ ਪਾਉਂਦੇ ਨੇ ਤੇ ਉਹਨਾਂ ਦੀਆਂ ਜਾਨਾਂ ਚਲੀਆਂ ਵੀ ਜਾਂਦੀਆਂ ਨੇ। ਇੱਕ ਅਜਿਹਾ ਹੀ ਮਾਮਲਾ ਆਇਆ ਸੀਗਾ 2022 ਦੇ ਵਿੱਚ, ਜਿਹਦੇ ਵਿੱਚ ਗੁਜਰਾਤ ਦੇ ਇੱਕ ਪਰਿਵਾਰ ਦੀ ਜਾਨ ਚਲੀ ਗਈ ਸੀ ਬਰਫੀਲੇ ਤੂਫਾਨ ਦੇ ਵਿੱਚ। ਤੇ ਹੁਣ ਉਸ ਮਾਮਲੇ ਦੇ ਵਿੱਚ ਮਾਨਵ ਤਸਕਰੀ ਦੇ ਇਲਜ਼ਾਮ ਦੇ ਵਿੱਚ ਇੱਕ ਵਿਅਕਤੀ ਨੂੰ 10 ਸਾਲ ਦੀ ਸਜ਼ਾ ਅਮਰੀਕਾ ਦੀ ਇੱਕ ਅਦਾਲਤ ਨੇ ਸੁਣਾ ਦਿੱਤੀ ਹੈ, ਜਿਹਦਾ ਨਾਮ ਹੈ ਹਰਸ਼ ਕੁਮਾਰ ਰਮਨ ਲਾਲ ਪਟੇਲ। ਇਹਦਾ ਜਿਹੜਾ ਇੱਕ ਸਰਨੇਮ ਆ, ਜਾਂ ਕਹਿੰਦੇ ਹੁੰਦੇ ਨੇ ਕਿ ਬੰਦਾ ਸੋਸ਼ਲ ਮੀਡੀਆ ਦੇ ਉੱਤੇ ਆਪਣਾ ਨਾਮ ਵੱਖਰਾ ਵਰਤਦਾ ਜਾਂ ਦੋਸਤਾਂ ਮਿੱਤਰਾਂ ਦੇ ਵਿੱਚ ਵੱਖਰਾ ਨਾਮ ਹੋ ਜਾਂਦਾ, ਜਿਹਨੂੰ ਉਹਦੇ ਨਾਮ ਤੋਂ ਉਰਫ ਕਹਿ ਦਿੱਤਾ ਜਾਂਦਾ। ਜਿਵੇਂ ਹਰਸ਼ ਕੁਮਾਰ ਰਮਨ ਲਾਲ ਪਟੇਲ ਉਰਫ ਡਰਟੀ ਹੈਰੀ, ਇਸ ਵਿਅਕਤੀ ਦਾ ਨਾਮ ਸਾਹਮਣੇ ਆਇਆ ਡਰਟੀ ਹੈਰੀ। ਯਾਨੀ ਕਿ ਡਰਟੀ ਦਾ ਮਤਲਬ ਤੁਸੀਂ ਸਾਰੇ ਜਾਣਦੇ ਹੋ, ਤਾਂ ਡਰਟੀ ਹੈਰੀ ਜਿਹੜਾ ਇਹਦਾ ਉਪਨਾਮ ਸੀਗਾ, ਇਹਦੇ ਅਧੀਨ ਹੀ ਕਹਿੰਦੇ ਕੰਮਕਾਜ ਕਰਦਾ ਸੀ। ਇਹਨੇ ਇੱਕ ਪਰਿਵਾਰ ਨੂੰ ਕਿਹਾ ਕਿ ਉਹ ਕੈਨੇਡਾ ਦੇ ਰਸਤੇ ਅਮਰੀਕਾ ਜਾ ਸਕਦੇ ਨੇ, ਅਮਰੀਕਾ ਦਾ ਜਿਹੜਾ ਬਾਰਡਰ ਕ੍ਰਾਸ ਕਰਾਉਣਾ ਸੀਗਾ, ਪਰ ਬਰਫੀਲਾ ਤੂਫਾਨ ਤੇ ਅਜਿਹੀ ਥਾਂ ਜਿੱਥੇ ਟੈਂਪਰੇਚਰ -35 ਡਿਗਰੀ ਤੋਂ ਲੈ ਕੇ 38 ਡਿਗਰੀ ਸੈਲਸੀਅਸ ਤੱਕ ਪਹੁੰਚ ਚੁੱਕਿਆ ਸੀਗਾ, ਤਾਂ ਪਰਿਵਾਰ ਦੀ ਬਰਫੀਲੇ ਤੂਫਾਨ ਦੇ ਵਿੱਚ ਜੰਮਣ ਦੇ ਨਾਲ ਹੀ ਮੌਤ ਹੋ ਜਾਂਦੀ ਹੈ। ਤੇ ਹੁਣ ਮਾਮਲਾ ਕੋਰਟ ਦੇ ਵਿੱਚ ਸੀਗਾ ਤੇ ਕੋਰਟ ਨੇ ਇਸ ਵਿਅਕਤੀ ਨੂੰ 10 ਸਾਲਾਂ ਦੀ ਸਜ਼ਾ ਸੁਣਾ ਦਿੱਤੀ ਹੈ। ਹਾਲਾਂਕਿ ਵਿਰੋਧੀ ਧਿਰ ਦੇ ਵਕੀਲਾਂ ਵੱਲੋਂ 20 ਸਾਲ ਦੀ ਸਜ਼ਾ ਦਿੱਤੀ ਗਈ ਸੀਗੀ, ਤਜਵੀਜ਼ ਦਿੱਤੀ ਗਈ ਸੀ ਕਿ 20 ਸਾਲ ਦੀ ਸਜ਼ਾ ਘੱਟੋ ਘੱਟ ਹੋਵੇ, ਪਰ 10 ਸਾਲ ਦੀ ਸਜ਼ਾ ਸੁਣਾਈ ਗਈ ਹੈ। ਤੇ ਇਹਦੇ ਵਿੱਚ ਇੱਕ ਟੈਕਸੀ ਡਰਾਈਵਰ ਵੀ ਚਰਚਾ ਦੇ ਵਿੱਚ ਹੈ, ਜਿਹਨੇ ਕਹਿੰਦੇ ਮੈਸੇਜ ਵਗੈਰਾ ਮਿਲਣ ਦੇ ਉੱਤੇ ਵੀ ਹੈਲਪ ਨਹੀਂ ਕੀਤੀ ਸੀ। ਉਹਦੇ ਉੱਤੇ ਵੀ ਕਈ ਮਾਮਲਿਆਂ ਦੇ ਤਹਿਤ ਇਲਜ਼ਾਮ ਲੱਗੇ ਹੋਏ ਨੇ ਤੇ ਉਹ ਵੀ ਕਾਨੂੰਨੀ ਕਾਰਵਾਈ ਦਾ ਸਾਹਮਣਾ ਕਰ ਰਿਹਾ ਹੈ। ਪਰਿਵਾਰ ਤੂਫਾਨ ਦੇ ਵਿੱਚ ਫਸ ਜਾਂਦਾ ਹੈ, ਅੱਗੇ ਰਸਤਾ ਨਜ਼ਰ ਨਹੀਂ ਆਉਂਦਾ ਤੇ ਬਰਫੀਲੇ ਤੂਫਾਨ ਦੇ ਵਿੱਚ ਗੁਜਰਾਤੀ ਪਰਿਵਾਰ ਦੀ ਮੌਤ ਹੋ ਜਾਂਦੀ ਹੈ, ਦੋ ਬੱਚੇ ਤੇ ਦੋ ਵੱਡੇ। ਇਹਦੇ ਵਿੱਚ ਖਾਸ ਕਰ ਜਗਦੀਸ਼ ਪਟੇਲ, ਉਮਰ 39 ਸਾਲ ਸੀਗੀ, ਉਹਨਾਂ ਦੀ ਪਤਨੀ ਵੈਸ਼ਾਲੀ ਬੇਨ 37 ਸਾਲ ਉਮਰ, ਤੇ ਬੱਚੇ ਸੀਗੇ ਇੱਕ 11 ਸਾਲ ਦੀ ਬੱਚੀ ਵਿਹੰਗੀ ਤੇ ਇੱਕ 3 ਸਾਲ ਦਾ ਬੱਚਾ ਧਾਰਮਿਕ। ਇਹਨਾਂ ਦੀ ਮੈਨੀਟੋਬਾ ਮਿਨੀਸੋਟਾ ਏਰੀਏ ਦੇ ਵਿੱਚ ਸਰਹੱਦ ਦੇ ਉੱਤੇ ਜਿਹੜੀ ਆ ਉਹ ਮੌਤ ਹੋ ਜਾਂਦੀ ਹੈ ਬਰਫ਼ ਦੇ ਵਿੱਚ ਜੰਮਣ ਦੇ ਨਾਲ, ਕਿਉਂਕਿ ਬਰਫੀਲਾ ਤੂਫਾਨ, ਜਦੋਂ ਕੋਈ ਬੰਦਾ ਆਪਣਾ ਵੈਸੇ ਘੁੰਮਣ ਫਿਰਨ ਜਾਂਦਾ ਤਾਂ ਕਾਫੀ ਬੰਦੋਬਸਤ ਕਰਕੇ ਤੁਰਦਾ, ਪਰ ਜਦੋਂ ਕਿਸੇ ਨੇ ਅਜਿਹੇ ਹਾਲਾਤਾਂ ਦੇ ਵਿੱਚ ਬਾਰਡਰ ਕ੍ਰਾਸ ਕਰਨਾ ਹੋਵੇ, ਅੱਗੇ ਇੱਕ ਸੁਪਨਾ ਦਿਸ ਰਿਹਾ ਹੋਵੇ ਕਿ ਦੂਜੇ ਦੇਸ਼ 'ਚ ਐਂਟਰ ਹੋਵਾਂਗੇ, ਤਾਂ ਉਦੋਂ ਫਿਰ ਉਹ ਕਈ ਤਰ੍ਹਾਂ ਦੇ ਬੰਦੋਬਸਤ ਨਹੀਂ ਕਰਦਾ, ਰਾਹ ਦੇ ਵਿੱਚ ਕੋਈ ਸਹੂਲਤਾਂ ਵੀ ਨਹੀਂ ਮਿਲਦੀਆਂ, ਤਾਂ ਫਿਰ ਕਈ ਵਾਰ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ। ਤੁਹਾਨੂੰ ਯਾਦ ਹੋਵੇਗਾ ਕਿ ਅਮਰੀਕਾ ਨੇ ਪਿੱਛੇ ਜੇ Dunky ਨਾਲ ਅਮਰੀਕਾ ਦੇ ਵਿੱਚ ਦਾਖਲ ਹੋਣ ਵਾਲੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਬਾਹਰ ਦਾ ਰਸਤਾ ਦਿਖਾਇਆ ਸੀ, ਯਾਨੀ ਕਿ ਵਾਪਸ ਉਹਨਾਂ ਦੇ ਮੁਲਕਾਂ ਦੇ ਵਿੱਚ ਭੇਜ ਦਿੱਤਾ ਸੀ, ਜਿਹਦੇ ਵਿੱਚ ਬਹੁਤ ਗਿਣਤੀ ਭਾਰਤੀ ਤੇ ਪੰਜਾਬੀ ਸੀਗੇ। ਤੇ ਹੁਣ ਕੈਨੇਡਾ ਨੇ ਵੀ ਸਖਤੀ ਕਰਨੀ ਸ਼ੁਰੂ ਕੀਤੀ ਹੈ। ਕੈਨੇਡਾ ਨੇ ਵੀ 30,000 ਦੇ ਕਰੀਬ ਉਹਨਾਂ ਲੋਕਾਂ ਦੀ ਸ਼ਨਾਖਤ ਕੀਤੀ ਹੈ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਨੇ, ਸਿਆਸੀ ਪਨਾਹ ਚਾਹੁੰਦੇ ਨੇ। ਉਹਦੇ ਵਿੱਚ ਬਹੁਤੇ ਗੁਜਰਾਤੀ ਤੇ ਪੰਜਾਬੀ ਹੀ ਦੱਸੇ ਜਾ ਰਹੇ ਨੇ। ਤੇ ਹੁਣ ਇਹ ਵੀ ਮਾਮਲਾ ਗੁਜਰਾਤ ਨਾਲ ਜੁੜਿਆ ਹੋਇਆ ਹੈ। ਗੁਜਰਾਤੀ ਵਿਅਕਤੀ ਨੇ ਹੀ ਗੁਜਰਾਤੀ ਪਰਿਵਾਰ ਨੂੰ ਗੁੰਮਰਾਹ ਕੀਤਾ ਮਾਨਵ ਤਸਕਰੀ ਦੇ ਮਾਮਲੇ ਦੇ ਵਿੱਚ। ਜਦੋਂ ਇਹ ਮੌਤ ਹੋ ਜਾਂਦੀ ਆ ਤਾਂ ਉਹਨੂੰ ਗ੍ਰਿਫਤਾਰ ਵਗੈਰਾ ਕੀਤਾ ਜਾਂਦਾ, ਲੰਮਾ ਸਮਾਂ ਉਹਦੇ ਉੱਤੇ ਕਾਰਵਾਈ ਚੱਲਦੀ ਆ। ਤੇ ਹੁਣ ਹਰਸ਼ ਕੁਮਾਰ ਰਮਨ ਲਾਲ ਪਟੇਲ ਨੂੰ 10 ਸਾਲ ਦੀ ਸਜ਼ਾ ਸੁਣਾਈ ਗਈ ਹੈ ਅਮਰੀਕਾ ਦੀ ਇੱਕ ਅਦਾਲਤ ਦੇ ਵੱਲੋਂ। ਪਰਿਵਾਰ ਇਸ ਦੁਨੀਆ ਵਿੱਚ ਨਹੀਂ ਰਿਹਾ, ਪਰ ਫਿਰ ਵੀ ਹੁਣ ਪਰਿਵਾਰ ਨੂੰ ਇਨਸਾਫ ਜ਼ਰੂਰ ਮਿਲਦਾ ਨਜ਼ਰ ਆ ਰਿਹਾ ਹੈ, ਕਿਉਂਕਿ ਬਰਫ਼ ਦੇ ਵਿੱਚ ਜੰਮਣ ਦੇ ਨਾਲ ਬਰਫੀਲੇ ਤੂਫਾਨ ਦੇ ਵਿੱਚ ਬੱਚਿਆਂ ਤੱਕ ਦੀ ਮੌਤ ਹੋ ਗਈ। ਤੇ ਕਹਿੰਦੇ ਜੋ ਤਸਵੀਰਾਂ ਸਾਹਮਣੇ ਆਈਆਂ ਸੀ ਜਦੋਂ ਉਹਨਾਂ ਦੀਆਂ ਡੈੱਡ ਬਾਡੀਜ਼ ਪਤਾ ਲੱਗਿਆ ਸੀਗਾ ਕਿ ਕਿੱਥੇ ਪਈਆਂ ਨੇ, ਤਾਂ ਬੜੇ ਰੂਹ ਕੰਬਾਊ ਜੇ ਦ੍ਰਿਸ਼ ਸਾਹਮਣੇ ਆਏ ਸੀਗੇ, ਕਿਸ ਤਰ੍ਹਾਂ ਪਿਤਾ ਨੇ ਆਪਣੇ ਬੱਚਿਆਂ ਦਾ ਬਚਾਅ ਕਰਨ ਦੀ ਕੋਸ਼ਿਸ਼ ਕੀਤੀ, ਕਿਹੋ ਜਿਹੇ ਗਲਵਜ਼ ਪਹਿਨੇ ਹੋਏ ਸੀਗੇ, ਤਾਂ ਕਾਫੀ ਕੁਝ ਵਿਚਲਿਤ ਜਿਹਾ ਕਰਨ ਵਾਲਾ ਸੀਗਾ। ਤਾਂ ਕੁੱਲ ਮਿਲਾ ਕੇ ਸਾਡੀ ਆਪ ਸਭ ਨੂੰ ਇਹੀ ਗੁਜ਼ਾਰਿਸ਼ ਹੁੰਦੀ ਹੈ ਕਿ ਜਦੋਂ ਵੀ ਕਿਤੇ ਵਿਦੇਸ਼ ਦਾ ਰੁਖ ਕਰੋ, ਵਿਦੇਸ਼ ਜਾਓ ਤਾਂ ਸਹੀ ਤਰੀਕੇ ਦੇ ਨਾਲ ਵਿਦੇਸ਼ ਜਾਓ। ਜੇ ਇੱਕ ਥਾਂ ਦੇ ਉੱਤੇ ਜਾ ਕੇ ਤੁਸੀਂ ਸਥਾਪਿਤ ਹੋ ਗਏ ਹੋ ਤਾਂ ਦੂਜੇ ਦੇਸ਼ ਦੀ ਝਾਕ ਨਹੀਂ ਰੱਖਣੀ ਚਾਹੀਦੀ। ਇੱਕੋ ਥਾਂ ਦੇ ਉੱਤੇ ਤੁਸੀਂ ਆਪਣੇ ਆਪ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰੋ ਤੇ ਸਹੀ ਏਜੰਟਾਂ ਦੇ ਰਾਹੀਂ, ਸਹੀ ਇਮੀਗ੍ਰੇਸ਼ਨ ਕੰਸਲਟੈਂਟਸ ਦੇ ਨਾਲ ਸੰਪਰਕ ਕਰਕੇ ਹੀ ਵਿਦੇਸ਼ ਦਾ ਰੁਖ ਕਰਿਆ ਕਰੋ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।